ਬਿਨ ਨਾਵੈ ਸੋਭ ਨਾ ਹੋਏ, ਜਗ ਮੈਂ ਸੋਭਾ ਨਾਮ ਕੀ, ਜਗ ਮੈਂ ਸੋਭਾ ਨਾਮ ਕੀ। ਇਸ ਜਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਸ ਸੰਸਾਰ ਦੇ ਵਿੱਚ ਨਾਮ ਦੀ ਵਡਿਆਈ ਹੈ, ਸੋਭਾ ਹੈ। ਭਗਤ ਨਾਮਦੇਵ ਜੀ ਦੀ ਬੜੀ ਸੋਭਾ ਹੁੰਦੀ ਹੈ, ਜਸ ਹੁੰਦਾ। ਭਗਤ ਤਰਲੋਚਨ ਜੀ ਨੇ ਆ ਕੇ ਦੇਖਿਆ, ਭਗਤ ਜੀ ਆਪਣਾ ਕੰਮ ਵੀ ਕਰ ਰਹੇ ਹੈ, ਚੰਦੇ ਠਾਕ ਰਹੇ ਹੈ। ਮਨ ਦੇ ਵਿੱਚ ਸਵਾਲ ਪੈਦਾ ਹੋ ਗਿਆ, ਸ਼ਬਦ ਉਚਾਰਨ ਕੀਤਾ, ਨਾਮਾ ਮਾਇਆ ਮੋਹਿਆ, ਕਹੈ ਤਰਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਮੈਂ ਤਾਂ ਸੁਣਿਆ ਸੀ ਤੁਸੀਂ ਬੰਦਗੀ ਬੜੀ ਕਰਦੇ ਹੋਵੋਗੇ, ਪਰ ਤੁਸੀਂ ਤਾਂ ਆਪਣੇ ਕੰਮਕਾਰ ਕਰ ਰਹੇ ਹੋ, ਕਿਰਤ ਕਰ ਰਹੇ ਹੋ। ਕਈਆਂ ਦਾ ਖਿਆਲ ਹੁੰਦਾ ਵੀ ਜਿਹੜੀ ਬੰਦਗੀ ਹੈ ਵਿਹਲੇ ਬੰਦੇ ਕਰ ਸਕਦੇ ਆ, ਜਿਹੜੇ ਵਿਹਲੇ ਹੈ ਨਾ ਵੀ ਇਹ ਬੰਦਗੀ ਕਰ ਸਕਦੇ ਆ, ਜਿਹੜੇ ਕੰਮਕਾਰ ਕਰਨ ਵਾਲੇ ਨੇ ਉਹ ਬੰਦਗੀ ਨਹੀਂ ਕਰ ਸਕਦੇ। ਤੇ ਜਿਹੜੇ ਵਿਹਲੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਜਪਜੀ ਸਾਹਿਬ ਦੇ ਕਿੰਨੇ ਪਾਠ ਕਰਦੇ ਹੋ। ਜਿਹੜਾ ਬਿਲਕੁਲ ਕੋਰਾ ਬੰਦਾ ਵਿਹਲਾ ਨਾ, ਕੋਈ ਕੰਮ ਨਹੀਂ।